ਸਤਿ ਸ਼੍ਰੀ ਅਕਾਲ ਜੀ, ਮੈਂ ਵੀਰਪਾਲ ਰੱਲਾ, ਖੁਦਕੁਸ਼ੀ ਪੀੜਤ ਪਰਿਵਾਰ ਕਮੇਟੀ ਪੰਜਾਬ। ਅਸੀਂ ਜਿਵੇਂ ਹੁਣ ਆਹ ਪਰਿਵਾਰ ਦੇ ਵਿੱਚ ਬੈਠੇ ਆ ਰੱਲੇ, ਇਹਨਾਂ ਬੱਚਿਆਂ ਦੇ ਨਾ ਮੰਮੀ ਸੀ, ਨਾ ਡੈਡੀ ਸੀ, ਨਾ ਦਾਦਾ ਦਾਦੀ ਸੀ। ਘਰ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ, ਖਾਣ ਪੀਣ ਨੂੰ ਰਾਸ਼ਨ ਵੀ ਨਹੀਂ ਸੀ। ਇਹਨਾਂ ਨੂੰ ਬੱਚਿਆਂ ਨੂੰ ਇਹਨਾਂ ਦੇ ਆਂਢ ਗੁਆਂਢ ਨੇ ਸਾਰੇ ਘਰਾਂ ਨੇ ਰਲ ਮਿਲ ਕੇ ਸਹਾਇਤਾ ਕਰ ਕਰਕੇ ਪਾਲਿਆ। ਉਹੀ ਰਾਸ਼ਨ ਲਿਆਉਂਦੇ ਸੀਗੇ ਪੈਸਾ ਇਕੱਠਾ ਕਰਕੇ, ਉਹੀ ਦੁੱਧ ਬਾਦ ਲਿਆਉਂਦੇ ਸੀ, ਉਹਨਾਂ ਨੇ ਇਹਨਾਂ ਨੂੰ ਇੱਥੋਂ ਤੱਕ ਲਿਆਂਦਾ। ਉਦੋਂ ਬਾਅਦ ਚ ਇਹਨਾਂ ਨੇ ਗੁਆਂਢੀਆਂ ਨੇ ਮੇਰੇ ਨਾਲ ਵੀ ਸੰਪਰਕ ਕਰਿਆ ਵੀ ਤੁਸੀਂ ਇਹਨਾਂ ਦੀ ਜੇ ਕੋਈ ਮਦਦ ਕਰਵਾ ਦਿਓ, ਤੇ ਅਸੀਂ ਸਰਕਾਰ ਨਾਲ ਇੱਥੇ ਮਿਲਦੇ ਰਹੇ ਹਾਂ, ਡੀਸੀ ਦਫ਼ਤਰਾਂ 'ਚ ਜਾਂਦੇ ਰਹੇ ਹਾਂ ਵੀ ਜੇ ਇਹ ਬੱਚਿਆਂ ਦੀ ਪੈਨਸ਼ਨ ਲੱਗ ਜੇ। ਸਾਡੇ ਸੁਪਰਵਾਈਜ਼ਰ ਮੈਡਮ ਵੀ ਕਹਿੰਦੇ ਹੁੰਦੇ ਸੀ, ਪਰ ਕਿਸੇ ਨੇ ਇਹਨਾਂ ਦੀ ਪੈਨਸ਼ਨ ਨਹੀਂ ਲਾਈ। ਕਹਿੰਦੇ ਸੀ ਵੀ ਇਹਨਾਂ ਦਾ ਬੱਚਿਆਂ ਦਾ ਕੋਈ ਵਾਰਸ ਹੋਵੇ। ਜਦੋਂ ਵਾਰਸ ਦਾ ਪ੍ਰਮਾਤਮਾ ਨੇ ਨਹੀਂ ਛੱਡਿਆ ਹੈਗਾ ਤਾਂ ਅਸੀਂ ਉਹਨੂੰ ਵਾਰਸ ਵੀ ਕਿੱਥੋਂ ਬਣਾਈਏ? ਵਾਰਸ ਤਾਂ ਆਂਢ ਗੁਆਂਢ ਹੀ ਹੋ ਸਕਦਾ ਜਿਨ੍ਹਾਂ ਨੇ ਪਾਲਿਆ ਗਾ। ਤੇ ਅਸੀਂ ਵੀਰਵਾਲ ਵੀਰ ਜੀਆਂ ਨਾਲ ਕੱਲ੍ਹ ਗੱਲ ਕੀਤੀ ਵੀ ਵੀਰ ਜੀ, ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਬੱਚੇ ਨੇ ਵੀ ਤੁਸੀਂ ਸਾਰਾ ਦਿਨ ਬੱਚਿਆਂ ਨੂੰ ਪੜ੍ਹਾਉਂਦੇ ਹੋ, ਜਿਹੜਿਆਂ ਦੇ ਵੀ ਮਾਂ ਪਿਓ ਨਹੀਂ, ਵਿਧਵਾ ਬੁੜੀਆਂ ਨੂੰ, ਉਹਨਾਂ ਨੂੰ ਰਾਸ਼ਨ ਦਿੰਦੇ ਹੋ, ਵੀ ਉਹ ਬੱਚੇ ਲੋੜਵੰਦ ਨੇ। ਅੱਜ ਉਹਨਾਂ ਨੇ ਸਾਨੂੰ ਇਹਨਾਂ ਬੱਚਿਆਂ ਵਾਸਤੇ ਨਾਲੇ ਤਾਂ ਕਾਪੀਆਂ, ਪੈਨ, ਪੈਨਸਲਾਂ, ਸ਼ਿੰਦਾ ਬਾਈ ਆਸਟ੍ਰੇਲੀਆ ਤੋਂ ਜਿਹਨੇ ਸਹਿਯੋਗ ਕੀਤਾ ਗਾ ਦੁੱਧ ਦਾ, ਮੋਬਾਈਲ ਗੈਲਰੀ ਮਾਨਸਾ ਗਾ, ਤੇ ਜਿਹੜੇ ਭੈਣ ਡਾਕਟਰਨੀ ਹੈਗੀ ਪਿਪਲੀਆਂ ਤੋਂ, ਉਹਨੇ ਆ ਕੇ ਰਾਸ਼ਨ ਦਾ ਸਾਰਾ ਪ੍ਰਬੰਧ ਕੀਤਾ ਤੇ ਉਹ ਦਿੱਤਾ ਗਾ, ਕਾਪੀਆਂ, ਕਿਤਾਬਾਂ, ਬੂਟ, ਲੋਅਰ ਸੂਟ, ਇਹਨਾਂ ਬੱਚਿਆਂ ਨੂੰ ਚੱਪਲਾਂ, ਵੀ ਮਹੀਨੇ ਦਾ ਰਾਸ਼ਨ। ਡਾਕਟਰਨੀ ਭੈਣ ਨੇ ਸਾਨੂੰ ਫੇਰ ਵੀ ਕਿਹਾ ਗਾ ਵੀ ਜਦੋਂ ਵੀ ਤੁਹਾਨੂੰ ਲੋੜ ਪੈਂਦੀ ਆ, ਇੱਕ ਮਹੀਨੇ ਤੋਂ ਸਾਨੂੰ ਫੋਨ ਕਰ ਲਿਆ ਕਰੋ। ਜਿਹੜੀ ਚੀਜ਼ ਦੀ ਤੁਹਾਨੂੰ ਰਾਸ਼ਨ ਤੋਂ ਇਲਾਵਾ ਕੋਈ ਕਿਸੇ ਚੀਜ਼ ਦੀ ਲੋੜ ਆ ਬੱਚਿਆਂ ਨੂੰ, ਵੀ ਮੈਨੂੰ ਫੋਨ ਕਰੋ, ਮੈਂ ਉਸੇ ਟਾਈਮ ਤੁਹਾਡੇ ਕੋਲੇ ਹਾਜ਼ਰ ਹੋਊਂਗੀ, ਮੈਂ ਇਹਨਾਂ ਬੱਚਿਆਂ ਦੀ ਮਦਦ ਕਰੂੰਗੀ। ਤਾਂ ਅੱਜ ਸਾਨੂੰ ਉੱਥੇ ਮੀਡੀਆ ਵਾਲਿਆਂ ਨੇ, ਵੀਰ ਜੀਆਂ ਨੇ ਵੀ ਕਿਹਾ ਗਾ, ਫੋਟੋਗ੍ਰਾਫਰ ਨੇ, ਵੀ ਭਾਈ ਅਸੀਂ ਕੱਲ੍ਹ ਨੂੰ ਡੀਸੀ ਨੂੰ ਮਿਲਾਂਗੇ ਤੇ ਇਹਨਾਂ ਦੀ ਆਪਾਂ ਪੈਨਸ਼ਨ ਲਵਾਵਾਂਗੇ। ਕੈਨੇਡਾ ਤੋਂ ਵੀ ਕੋਈ ਬਾਹਰੋਂ ਫੋਨ ਆਇਆ, ਉਹਨਾਂ ਨੇ ਕਿਹਾ ਵੀ ਅਸੀਂ ਬਾਰਾਂ ਹਜ਼ਾਰ ਸਾਲ ਦਾ ਕਿਹਾ ਸ਼ਾਇਦ, ਸਾਨੂੰ ਸੁਣਨ 'ਚ ਸਮਝ ਨਹੀਂ ਆਈ, ਇਹ ਨਹੀਂ ਪਤਾ ਹੈਗਾ ਮਹੀਨੇ ਦਾ ਬਾਰਾਂ ਹਜ਼ਾਰ ਕਿਹਾ ਗਾ। ਉਹ ਇਹ ਗੁੜੀਆ ਦੇ ਖਾਤੇ ਦੇ ਵਿੱਚ ਪਾਇਆ ਕਰਨਗੇ ਵੀ ਆਪਦੀ ਇਹ ਕਾਪੀ, ਪੈਨ, ਪੈਨਸਲ, ਕੋਈ ਲੋੜਵੰਦ ਇਹਨਾਂ ਨੂੰ ਚੀਜ਼ ਦੀ ਲੋੜ ਹੈਗੀ, ਉਹ ਲਿਆ ਸਕਦੇ ਨੇਗੇ। ਬਾਕੀ ਅਸੀਂ ਇਹਨਾਂ ਦੇ ਪਰਿਵਾਰ ਨਾਲ ਰਾਏ ਸਲਾਹ ਕਰਕੇ ਹੋਸਟਲ ਦਾ ਕਹਿੰਦੇ ਸੀ ਉਹ ਵੀ ਹੋਸਟਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਦਈਏ, ਵਧੀਆ ਇਹਨਾਂ ਦੀ ਪਰਵਰਿਸ਼ ਹੋ ਜੇ। ਤੇ ਜਿਹੜਾ ਕੋਈ ਇਹਨਾਂ ਕੋਲੇ ਆ ਇੱਟਾਂ ਪਈਆਂ ਨੇ ਥੋੜੀਆਂ ਹੀ ਆ, ਇਹ ਇੱਟਾਂ ਦੇ ਨਾਲ ਉਹ ਕਹਿੰਦੇ ਸੀ ਵੀ ਅਸੀਂ ਸੀਮਿੰਟ ਸਰੀਏ ਨਾਲ ਕੋਈ ਇਹਨਾਂ ਦਾ ਪ੍ਰਬੰਧ ਕਰੀਏ ਫਲੱਸ਼ ਬਾਥਰੂਮ ਦਾ। ਬੱਚੀ ਮੁਟਿਆਰਾਂ ਨਹਾਉਣ ਕਿੰਨੀ ਮੰਜਾ ਟੇਢਾ ਕਰਕੇ ਨਹਾਉਂਦੀ ਆ, ਹੈ ਨਹੀਂਗਾ ਬਾਥਰੂਮ, ਕਿੱਥੇ ਜਾਣ, ਛੋਟੇ ਛੋਟੇ ਬੱਚੇ ਨੇਗੇ। ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਕੋਈ ਨਾ ਕੋਈ ਵੀ ਕਮਰੇ ਦਾ ਤੇ ਇਹਦਾ ਬਾਥਰੂਮ ਦਾ ਵੀ ਹੱਲ ਕਰਕੇ ਦੇਵਾਂਗੇ। ਵੀ ਅਸੀਂ ਸਾਰੇ ਵੀਰਾਂ ਦਾ ਪੂਰਾ ਦਿਲੋਂ ਧੰਨਵਾਦ ਕਰਦੇ ਹਾਂ, ਵੀਰਵਾਲ ਵੀਰ ਜੀਆਂ ਦੇ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀਡੀਓ ਬਣਾਈ, ਜਿਹੜੇ ਨੇ ਵੀਡੀਓ ਵੇਖ ਕੇ ਰਾਤ ਨੂੰ ਕਹਿੰਦੇ ਨੇ ਵੀ ਸਾਨੂੰ ਨੀਂਦ ਨਹੀਂ ਆਈ, ਅਸੀਂ ਇਹ ਬੱਚਿਆਂ ਨੂੰ ਮਿਲਣਾਗਾ। ਅੱਜ ਸਵੇਰ ਦੀ ਮੈਂ, ਮੇਰਾ ਢਾਈ ਤਿੰਨ ਕਿਲੋਮੀਟਰ ਤੇ ਘਰ ਹੈ ਇਹਨਾਂ ਨੂੰ, ਤੇ ਮੈਂ ਇਹਨਾਂ ਦੇ ਘਰੇ ਤਿੰਨ ਗੇੜੇ ਲਾ ਚੁੱਕੀ ਆ। ਉਹ ਕਹਿੰਦੇ ਨੇ ਵੀ ਇਹਨਾਂ ਕੋਲ ਫੋਨ ਵੀ ਹੈ ਨਹੀਂ, ਅਸੀਂ ਬੱਚਿਆਂ ਨਾਲ ਗੱਲ ਕਰਨੀ ਆ, ਤਾਂ ਅਸੀਂ ਇਹਨਾਂ ਦੇ ਗਵਾਂਢੀਆਂ ਦਾ ਨੰਬਰ, ਫੋਨ ਨੰਬਰ ਦਿੱਤਾ ਹੈਗਾ। ਜਦੋਂ ਵੀ ਕਿਸੇ ਨੇ ਇਹਨਾਂ ਦੀ ਕੋਈ ਸੇਵਾ ਕਰਨੀ ਆ, ਕੁਝ ਦੇਣਾਗਾ, ਤਾਂ ਇਹ ਗਵਾਂਢ ਵਾਲੇ ਨੰਬਰ ਤੇ ਫੋਨ ਕਰਕੇ ਇਹਨਾਂ ਨੂੰ ਦੇ ਸਕਦੇ ਨੇਗੇ। ਵੀਰ ਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਵੀਰਵਾਲ ਵੀਰ ਜੀਆਂ ਦਾ ਵੀ ਧੰਨਵਾਦ ਕਰਦੀ ਹਾਂ ਮੈਂ।
ਤੇ ਜਿਨ੍ਹਾਂ ਨੇ ਇਹਨਾਂ ਨੂੰ ਰਾਸ਼ਨ, ਕਾਪੀਆਂ, ਪੈਨ ਪੈਨਸਲਾਂ ਦਿੱਤੀਆਂ, ਉਹਨਾਂ ਦੇ ਵੀ। ਤੇ ਮੈਂ ਪਹਿਲਾਂ ਮੇਰੇ ਪਿੰਡ ਦੇ ਇਹਨਾਂ ਦੇ ਗਵਾਂਢੀ ਨੇ ਜਿਹੜੇ, ਉਹਨਾਂ ਦਾ ਧੰਨਵਾਦ ਕਰਦੀ ਹਾਂ, ਜਿਹੜੀਆਂ ਬੀਬੀਆਂ ਨੇ ਇਹਨਾਂ ਨੂੰ ਇੱਥੋਂ ਤੱਕ ਲਿਆਂਦਾ ਗਾ, ਆਪਦੇ ਬੱਚੇ ਸਮਝ ਕੇ ਪਾਲਿਆ ਪਲੋਸਿਆ ਗਾ, ਸਿਰ ਤੇ ਹੱਥ ਰੱਖਿਆ ਗਾ। ਅੱਜ ਦੇ ਟਾਈਮ ਦੇ ਵਿੱਚ ਮਾਂ ਦੀ ਵੱਧ ਤੋਂ ਵੱਧ ਲੋੜ ਹੁੰਦੀ ਹੈਗੀ। ਇਹਨਾਂ ਬੱਚਿਆਂ ਕੋਲੇ ਤੇ ਵਿਚਾਰਿਆਂ ਕੋਲੇ ਨਾ ਮਾਂ ਸੀ ਤੇ ਨਾ ਪਿਓ ਸੀਗਾ। ਇਹਨਾਂ ਦਾ ਉੱਤੇ ਰੱਬ ਹੋ ਗਿਆ ਸੀ ਤੇ ਨੀਚੇ ਧਰਤੀ ਹੋ ਗਈ ਸੀ। ਪਰ ਪ੍ਰਮਾਤਮਾ ਕਹਿੰਦੇ ਹੁੰਦੇ ਨੇ ਵੀ ਸਿੱਧਾ ਆ ਕੇ ਕਿਸੇ ਨੂੰ ਕੁਛ ਦਿੰਦਾ ਨਹੀਂ, ਬੰਦਿਆਂ 'ਚ ਵਸਦਾ। ਤਾਂ ਇਹ ਜਿਹੜੀਆਂ ਮੇਰੇ ਕੋਲੇ ਆਸੇ-ਪਾਸੇ ਬੀਬੀਆਂ ਬੈਠੀਆਂ ਨੇ, ਇਹਨਾਂ ਦੇ ਵਿੱਚ ਪ੍ਰਮਾਤਮਾ ਹੋ ਉਤਰਿਆ ਤੇ ਇਹਨਾਂ ਵਿੱਚੋਂ ਹੀ ਇਹਨਾਂ ਨੂੰ ਆਪਦੇ ਮਾਂ ਪਿਓ ਦਿਸ ਰਹੇ ਨੇ, ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ। ਮੈਂ ਇਹਨਾਂ ਦਾ ਪੂਰਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।